ਜੀ। ਬਹੁਤ ਸੋਹਣੇ ਐਕਸਪੋਰਟ ਕਾਟਨ ਦੇ, 100% ਕਾਟਨ ਦੇ ਪ੍ਰਿੰਟ ਆਏ ਨੇ ਜੀ। ਬਹੁਤ ਸੋਹਣੀ ਕੁਆਲਿਟੀ ਹੈ, 100% ਕਾਟਨ ਆਲ ਓਵਰ ਸੂਟ ਹੈ ਜੀ। ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਫਸਟ ਡਿਜ਼ਾਈਨ ਇਹ ਹੈ, ਦੇਖੋ ਜੀ, ਇਹਨੂੰ ਤੁਸੀਂ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਪ੍ਰਾਈਸ 450 ਓਨਲੀ ਜੀ। ਡਿਜ਼ਾਈਨ ਦੇਖੀ ਚਲੋ ਜੀ, ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਬਹੁਤ ਪਿਆਰੇ ਪਿਆਰੇ ਪ੍ਰਿੰਟ ਆਏ ਨੇ ਜੀ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ। ਪ੍ਰਾਈਸ ਹੈਗਾ 450 ਓਨਲੀ। ਆਲ ਓਵਰ ਸੂਟ ਆਊਗਾ ਜੀ, ਪਿਓਰ ਐਕਸਪੋਰਟ ਦੀ ਕਾਟਨ ਹੈ ਜੀ। ਬਹੁਤ ਸੋਹਣਾ ਕੱਪੜਾ, ਬਹੁਤ ਆਰਾਮਦਾਰੀ ਕੱਪੜੇ ਵਿੱਚ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਏ ਨੇ ਜੀ। ਪ੍ਰਿੰਟ ਦੇਖੋ ਜੀ, ਕਿੰਨੇ ਸ਼ਾਨਦਾਰ ਪ੍ਰਿੰਟ ਨੇ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ ਜੀ। ਪ੍ਰਾਈਸ ਵੀ ਓਨਲੀ 450 ਕਰਤਾ ਜੀ, ਕੋਈ 700 ਨਹੀਂ, ਕੋਈ 800 ਨਹੀਂ। ਕੱਪੜਾ ਬਹੁਤ ਜ਼ਿਆਦਾ ਬਿਹਤਰੀਨ ਸੋਹਣੀ ਕੁਆਲਿਟੀ ਦਾ ਕੱਪੜਾ ਹੈ ਜੀ। ਤੁਸੀਂ ਇੰਨਾ ਸੋਹਣਾ ਕੱਪੜਾ, ਮਤਲਬ ਬਹੁਤ ਨਜ਼ਾਰੇਦਾਰ ਕੱਪੜਾ, ਕੰਫਰਟੇਬਲ ਕੱਪੜਾ, ਬਹੁਤ ਅੱਛਾ ਕੁਆਲਿਟੀ ਦਾ ਸੂਟ ਆਇਆ ਜੀ। ਪ੍ਰਾਈਸ 450 ਓਨਲੀ ਜੀ, ਓਨਲੀ 450। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਸਿਰਫ 450 ਰੁਪਏ ਦਾ ਪੂਰਾ ਸੂਟ ਹੈ ਜੀ, 5 ਮੀਟਰ ਸੂਟ ਹੈ ਜਿਵੇਂ। ਤੇ ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਇੱਕ ਵਾਰੀ ਫੇਰ ਦੇਖ ਲਓ ਡਿਜ਼ਾਈਨ ਰਿਪੀਟ ਜੀ, ਰਿਪੀਟ ਤੇ ਡਿਜ਼ਾਈਨ ਦੇਖੀ ਚਲੋ। 450 ਦਾ ਸੂਟ ਹੈ, 5 ਮੀਟਰ ਜੀ। ਪੂਰਾ ਵਧੀਆ ਕੱਪੜਾ, ਬਹੁਤ ਕੰਫਰਟੇਬਲ ਹੈ ਕੱਪੜਾ ਜੀ ਔਰ ਬਹੁਤ ਜ਼ਿਆਦਾ ਵਧੀਆ ਕੁਆਲਿਟੀ, 100% ਕਾਟਨ ਦੀ ਕੁਆਲਿਟੀ ਦੇ ਸੂਟ ਨੇ। ਡਿਜ਼ਾਈਨ ਬਹੁਤ ਅੱਛੇ ਆਏ ਨੇ ਜੀ। ਡਿਜ਼ਾਈਨ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਪ੍ਰਾਈਸ 450 ਓਨਲੀ। ਬਹੁਤ ਅੱਛੇ ਅੱਛੇ ਪ੍ਰਿੰਟ ਆਏ ਨੇ। ਪ੍ਰਿੰਟ ਦੇਖੋ ਜੀ, ਕਿੰਨੇ ਖੂਬਸੂਰਤ ਪ੍ਰਿੰਟ ਨੇ, ਬਹੁਤ ਸੋਹਣੀ ਕੁਆਲਿਟੀ ਦੇ ਪ੍ਰਿੰਟ ਆਏ ਨੇ ਜੀ। ਓਨਲੀ 450 ਰੁਪਏ ਦਾ ਸੂਟ ਹੈ ਜੀ, ਓਨਲੀ 450 ਰੁਪਏ ਦਾ ਜੀ। ਜਲਦੀ ਜਲਦੀ ਬੁੱਕ ਕਰੀ ਚਲੋ। ਸਕਰੀਨ ਤੇ ਨੰਬਰ ਦਿੱਤਾ ਹੋਇਆ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।